ਜੀ ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡਾ ਜਿਹੜਾ Daily Jagraon News ਦੇ ਨਾਲ। ਸੋ ਪਿੰਡ ਤੱਪੜ ਹਰਨੀਆਂ ਦੇ ਵਿੱਚ ਖੜੇ ਆ ਜੀ, ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਇੱਕ ਪਿੰਡ ਆ, ਜਿੱਥੇ ਕਿ ਇੱਕ ਰਿਫਾਈਨਡ ਫੈਕਟਰੀ ਨੂੰ ਦੇ ਵਿੱਚ ਜਿਹੜੀ ਕਿ ਪਰਾਲੀ ਪਈ ਹੁੰਦੀ ਸੀ, ਉਹ ਉਸ ਵੱਡੇ ਮਾਤਰਾ ਦੇ ਵਿੱਚ ਇੱਥੇ ਪਰਾਲੀ ਜਮ੍ਹਾਂ ਹੁੰਦੀ ਹੈ, ਕਿਉਂਕਿ ਇਹ ਬਾਲਣ ਦੇ ਕੰਮ ਆਉਂਦੀ ਹੈ। ਬਾਅਦ ਚੋਂ ਇਹ ਫੈਕਟਰੀ ਦੇ ਵਿੱਚ ਬਾਲਣ ਦੇ ਕੰਮ ਆਉਂਦੀ ਹੈ, ਪਰ ਅੱਜ ਇਸ ਨੂੰ ਸ਼ਾਰਟ ਸਰਕਟ ਦੀ ਵਜ੍ਹਾ ਦੇ ਨਾਲ ਅੱਗ ਲੱਗ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ 10-15 ਕਿੱਲਿਆਂ ਦੇ ਵਿੱਚ ਇਹ ਪਰਾਲੀ ਪਈ ਹੁੰਦੀ ਆ, ਜਿਨ੍ਹਾਂ ਨੂੰ ਕਿ ਬਹੁਤ ਮੁਸ਼ੱਕਤ ਦੇ ਨਾਲ ਆਪਣੀ ਜਗਰਾਉਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਵਾ ਅੱਗ ਦੇ ਉੱਤੇ, ਪਰ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਅੱਗ ਲੱਗ ਚੁੱਕੀ ਹੈ, ਜਿਸ ਨੂੰ ਕਾਬੂ ਪਾਉਣਾ ਬਹੁਤ ਮੁਸ਼ਕਲ ਤੇ ਨਾਮੁਮਕਿਨ ਜਿਹਾ ਜਾਪ ਰਿਹਾ ਵਾ। ਸੋ ਜਗਰਾਉਂ ਤੋਂ ਗੱਡੀਆਂ ਵੀ ਬਹੁਤ ਆਈਆਂ ਹੋਈਆਂ ਆ ਤੇ ਮੁੱਲਾਂਪੁਰ ਤੋਂ ਵੀ ਆਸੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਹੋਈਆਂ ਵਾ। ਸੋ ਤੁਸੀਂ ਦੇਖ ਸਕਦੇ ਹੋ ਤੱਪੜ ਹਰਨੀਆਂ ਫੈਕਟਰੀ ਦੇ ਵਿੱਚ, ਜਿੱਥੇ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਪਰਾਲੀ ਰੱਖੀ ਹੁੰਦੀ ਆ, ਉਹ ਬਾਲਣ ਦੇ ਕੰਮ ਆਉਂਦੀ ਹੈ ਇਹਨਾਂ ਦੇ। ਸੋ ਉਸ ਚੀਜ਼ ਨੂੰ ਅੱਜ ਅੱਗ ਲੱਗ ਚੁੱਕੀ ਆ ਸ਼ਾਰਟ ਸਰਕਟ ਦੀ ਵਜ੍ਹਾ ਨਾਲ। ਘੱਟੋ ਘੱਟ 15 ਕਿੱਲਿਆਂ ਦੇ ਵਿੱਚ ਇਹ ਜਿੱਥੇ ਪਰਾਲੀ ਪਈ ਆ, ਉਸ ਨੂੰ ਅੱਗ ਲੱਗ ਚੁੱਕੀ ਹੈ। ਸ਼ਾਮ ਦਾ ਵੇਲਾ ਹੋ ਚੁੱਕਿਆ ਵਾ, ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਲੱਗੇ ਹੋਏ ਆ ਪੂਰੀ ਮੁਸ਼ੱਕਤ ਕਰਨ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਇਹ ਕਿੰਨੇ ਕਿੰਨੇ ਕੁ ਵਜੇ ਲੱਗੀ ਸੀਗੀ?
ਇਹ ਕੋਈ 2:30 3 ਦੇ ਗੇੜ ਲੱਗੀ ਆ ਜੀ।
2:30 ਤੱਕ ਸ਼ਾਰਟ ਸਰਕਟ ਨਹੀਂ ਲੱਗੀ ਇਹ?
ਤੇ ਸਮਝ ਹੀ ਨਹੀਂ ਲੱਗੀ, ਅਸੀਂ ਤਾਂ ਅੰਦਰ ਕੰਮ ਕਰਦੇ ਜੀ, ਕੰਮ ਕਰਦੇ ਨੇ ਆ ਕੇ ਦੇਖਿਆ, ਅਸੀਂ ਤਾਂ ਲੇਬਰ ਕਰਦੇ ਆ ਅੰਦਰ।
ਅੱਛਾ, ਤੁਸੀਂ ਲੇਬਰ ਕਰਦੇ ਅੰਦਰ ਹੈ? ਅੱਛਾ, ਤੇ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਫਾਇਰ ਬ੍ਰਿਗੇਡ ਦੀਆਂ?
ਗੱਡੀਆਂ ਦਾ ਕੋਈ ਹਿਸਾਬ ਨਹੀਂ ਗਾ ਜੀ ਕਿੰਨੀਆਂ ਆਈਆਂ ਵਾ।
ਅੱਛਾ, ਤੇ ਅੱਗ ਫੈਕਟਰੀ ਦੇ ਜਿਹੜੇ ਪਰਲੇ ਪਾਸੇ ਵੀ ਪਈਆਂ 10-15 ਕਿੱਲੇ ਦੇ ਵਿੱਚ ਕਹਿੰਦੇ ਪਈ ਹੈ ਪਰਾਲੀ ਇਹ?
ਪਰਾਲੀ ਤਾਂ ਪਈ ਹੈ, ਪਰ ਇੰਨੇ ਕੁ ਥਾਂ ਦੇ ਵਿੱਚ ਹੀ ਕੰਟਰੋਲ
ਇਹਦਾ ਜੀ 15 ਕਿੱਲਿਆਂ ਦਾ ਜੀ ਹੋਰ ਵੀ ਆ।
ਅੱਛਾ, ਉਸ ਤੋਂ ਅੱਗੇ ਵੀ ਆ।
ਹਾਂਜੀ, 15 ਕਿੱਲੇ ਹੋਰ, 10 ਕਿੱਲੇ ਹਜੇ ਇੱਧਰ ਆ।
ਅੱਛਾ,
ਇਹ ਘੱਟੋ ਘੱਟ ਜੱਬ ਜ਼ਿਆਦਾ ਨਹੀਂ ਜੀ, ਇਹ 20-25 ਕਿੱਲਿਆਂ ਤੱਕ ਲੱਗ।
ਜਾਣੀ ਉਧਰਲੇ ਪਾਸੇ ਬਚਾਅ ਹੋ ਗਿਆ ਵਾ, ਇਹ ਨਹੀਂ ਪਤਾ ਗਾ ਇੱਧਰਲੇ ਪਾਸੇ ਦੇਖਦੇ ਪਏ ਆ, ਇੱਧਰਲੇ ਪਾਸੇ ਕੰਟਰੋਲ ਕਰਦੇ ਪਏ ਆ।
ਆਹ ਇਧਰਲੇ ਪਾਸੇ ਲੱਗੀ ਇਹ ਹੈਗੀ, ਇਸ ਤੋਂ ਅੱਗੇ ਵੀ ਪਰਲੇ ਪਾਸੇ ਵੀ ਜਿਹੜੀ ਉੱਥੇ ਵੀ ਅੱਗ ਵਧੀ
ਇਹ 10 ਕਿੱਲੇ ਇੱਧਰ ਵੀ ਪਏ।
ਹਾਂ, ਸਾਰੇ ਪਾਸੇ ਅੱਗ ਹੀ ਲੱਗੀ ਹੋਈ ਹੈ ਯਾਰ, ਦੇਖ ਲਓ ਕਿਵੇਂ ਲੱਗੀ ਪਈ ਅੱਗ।
ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਅੱਗ ਦੇ ਪੂਰੇ ਭਾਂਬੜ ਮਚ ਰਹੇ ਆ, ਅੰਦਰ ਤੱਕ ਅੱਗ ਪਹੁੰਚੀ ਹੋਈ ਆ।
ਆ ਬਾਊ ਜੀ ਇੱਧਰ ਪਾਉ ਮਾੜੀ ਬਾਊ ਜੀ।
ਹਾਂਜੀ,
ਉਹਦੀ ਅੱਗ ਤਾਂ ਲੱਗੀ ਆ, ਭਜਾਉਣ ਵਾਲੇ ਘੱਟ ਆ, ਤਮਾਸ਼ਾ ਦੇਖਣ ਵਾਲੇ ਜ਼ਿਆਦਾ।
ਤਮਾਸ਼ਾ ਤਾਂ ਉਹ ਚਲੋ ਹੁਣ ਜਿਹੜਾ ਲੇਬਰ ਦਾ ਉਹਦਾ ਕੰਮ ਕਰਨਾ ਹੀ ਕਰਨਾ, ਫਾਇਰ ਬ੍ਰਿਗੇਡ ਦੇ ਵੀ ਕਰਮਚਾਰੀ ਆਏ ਹੋਏ ਆ।
ਪਤਾ ਕੀ ਗੱਲ ਹੈ, ਪਰ
ਤੁਹਾਡਾ ਤਾਂ
ਅਸੀਂ ਤਾਂ ਲੇਬਰ ਕਰਦੇ ਜੀ, ਸਾਰੀ ਸਾਡਾ ਪਰਿਵਾਰ ਇੱਥੋਂ ਪਾਲਦਾ ਜੀ।
ਤੁਸੀਂ ਲੇਬਰ ਕਰਦੇ ਨਾਲ ਹੈਲਪ ਕਰਾ ਰਹੇ ਆ ਆਪਦੀ। ਹਾਂ, ਸੋ ਜੋ ਵਰਕਰ ਆ, ਤੁਸੀਂ ਇੱਥੇ ਰੋਟੀ ਪਾਣੀ ਅੰਜਲ ਤੁਹਾਡਾ ਤੁਰਦਾ ਵਾ, ਤੁਹਾਡੀ ਹਿੰਮਤ ਇੰਨੀ ਬਹੁਤ ਹਿੰਮਤ ਆ, ਤੁਸੀਂ ਨਾਲ ਉਹਦੇ ਨਾਲ ਮਿਲ ਕੇ ਕੰਮ ਕਰ ਰਹੇ ਹੋ।
ਪਰਿਵਾਰ। ਰੋਟੀ ਪਾਣੀ ਸਾਨੂੰ ਅੱਜ ਤਾਂ ਦਿਹਾੜੀ ਦਾ ਨਹੀਂ
ਜਿਹੜੇ ਬੰਦੇ ਵਰਕਰ ਆ ਨਾ, ਉਹ ਦੇਖੀ ਕਿ ਤਮਾਸ਼ਾ ਤਮਾਸ਼ਾ
ਹਾਂਜੀ,
ਹੂੰ
ਉਹਨਾਂ ਨੇ
ਜਿਹੜੇ ਲੇਬਰ ਵਾਲੇ ਬੰਦੇ ਆ ਉਹ ਮਿਹਨਤ ਕਰਦੇ ਪਏ ਆ।
ਵੀ ਸਾਨੂੰ ਸਾਨੂੰ ਆਪਦੀ ਦਿਹਾੜੀ ਮਤਾ ਨਹੀਂ ਕੋਈ ਮਤਲਬ।
ਚਲੋ ਉਹ ਤਾਂ ਤੁਸੀਂ ਇੱਥੇ ਅੰਜਲ ਤੁਹਾਡਾ ਰੋਟੀ ਪਾਣੀ ਤੁਰਦਾ ਵਾ, ਤੁਸੀਂ ਹੱਕ ਵੀ ਬਣਦਾ ਤੁਹਾਡਾ ਹੈਲਪ ਕਰਾਉਣ ਦਾ।
ਇਹ ਜਿੰਨੇ ਵੀ ਹੈਗਾ ਸਾਰੇ ਕਮਲੇਸ਼ ਦੇ ਬੰਦੇ ਆ, ਕਮਲੇਸ਼ ਲੇਬਰ ਦਾ ਮਿਲ ਉਹਦੇ ਥਰੂ ਜਿਹੜੇ ਕੰਮ ਕਰਦੇ ਆ, ਉਹ ਲੱਗੇ ਹੋਏ ਆ।
ਅੱਛਾ ਅੱਛਾ, ਠੀਕ
ਬਾਕੀ ਦੂਜੇ ਜਿਹੜੇ
ਅਸੀਂ ਕਾਲੇ ਦੇ ਆਂ ਜੀ, ਅੱਡੋ ਅੱਡੀ ਲੇਬਰਾਂ ਲੱਗੀਆਂ ਠੇਕੇਦਾਰਾਂ ਦੀਆਂ।
ਠੀਕ, ਲੇਬਰ ਦੇ ਬੰਦੇ ਲੱਗੇ ਆ। ਚਲੋ ਤੁਹਾਡਾ ਘਰ ਦਾ ਪਰਿਵਾਰ
ਹਾਂਜੀ, ਅਸੀਂ ਕਾਲੇ। ਨਹੀਂ, ਸਾਰਾ ਸਟਾਫ ਲੱਗਿਆ ਹੋਇਆ,
ਸਾਰਾ ਸਟਾਫ ਹੀ ਲੱਗਿਆ ਵਾ।
ਤੁਰਦਾ ਵਾ ਤੁਹਾਡਾ
ਇਹ ਨਹੀਂ, ਇਹ ਬੁਰੇ ਵਕਤ
ਸਾਰਾ ਸਟਾਫ ਆ ਪਿੱਛੇ ਪਾਓ।
ਮਿਹਨਤੀ ਦਾ।
ਤੇ ਸਾਰੇ ਇਕੱਠੇ ਆ ਯਾਰ,
ਹਾਂਜੀ, ਹੋਰ ਜਿਹੜਾ ਕੋਈ
ਹਾਂ ਹਾਂ,
ਬੁਰੇ ਵਕਤ ਸਾਰੇ ਇਕੱਠੇ।
ਹਾਂਜੀ
ਉਹ ਸਰ ਸਾਡਾ ਚੌਧਰੀ ਦੇਖੋ ਕੀ ਹਾਲ ਆ ਸਾਡਾ, ਸਾਰਿਆਂ ਦਾ ਹੀ ਦੇਖੋ ਕੀ ਹਾਲ ਆ।
ਨਹੀਂ, ਬਸ ਠੀਕ ਹੈ, ਸਾਰੇ ਵਧੀਆ ਯਾਰ।
ਸਾਨੂੰ ਆਪਦਾ ਅੱਜ।
ਨਹੀਂ ਚਲੋ ਇਹ ਤਾਂ ਚਲੋ ਆਪਾਂ ਜਿੱਥੇ ਆਪਣਾ ਅੰਜਲ ਤੁਰਦਾ ਵਾ।
ਹਾਂ
ਵਫਾਦਾਰੀ ਦੀ ਮਿਸਾਲ ਆ ਤੁਹਾਡੀ ਭਾਈ, ਤੁਸੀਂ ਵਫਾਦਾਰੀ ਨਿਭਾਈ।
ਹਾਂ, ਇਹ ਚੀਜ਼ ਤਾਂ ਇਹ ਆਪਣਾ ਹੱਕ ਵੀ ਬਣਦਾ ਵਾ ਜੇ ਕੋਈ।
ਇੰਨੀ ਡੂੰਘੀ ਅੱਗ ਦੇ ਵਿੱਚ ਖੜਨਾ ਕਿਤੇ ਸੌਖਾ ਪਿਆ?
ਹਾਂ, ਅੱਗ ਦਾ ਸੇਕ ਦੇਖੋ ਕਿੰਨਾ ਲੱਗਾ ਹੈ,
ਲਓ ਜੀ, ਸਾਡੇ ਠੇਕਾ ਪੈ ਗਿਆ ਜੀ ਬਹੁਤ।
ਲੱਖ ਦਾ
ਇੱਕ ਪੈਂਦਾ ਹੀ ਬਹੁਤ ਆ ਜੀ।
ਸੇਕ ਬਹੁਤ ਜ਼ਿਆਦਾ।
ਅਸੀਂ ਵੀ ਖੜੇ ਆ ਵੱਡੇ ਭਾਈ, ਸਾਨੂੰ ਪਤਾ ਤੁਸੀਂ ਤਾਂ ਅੱਗੇ ਖੜੇ ਹੋ।
ਹਾਂਜੀ,
ਕੋਈ ਹਵਾ ਵਗਦੀ ਆ, ਕਿੰਨੇ ਸਾਰੇ ਕੱਪੜੇ ਭੱਜ ਗਏ ਸਾਡੇ, ਸਾਰਾ ਕੁਝ ਭੱਜ ਗਿਆ, ਫੋਨ ਫਾਨ ਵੀ ਭੱਜ ਗਏ।
ਉਹ ਦੇਖੋ ਜੀ ਸਾਡੀ ਲੇਬਰ ਆ ਜਿਹੜੀ ਕਾਲੇ ਦੀ ਲੇਬਰ ਆ ਸਾਰੀ।
ਨਹੀਂ ਨਹੀਂ, ਜ਼ਰੂਰੀ ਹੈ, ਜ਼ਰੂਰੀ ਹੈ ਜੀ ਇਹ ਤੇ।
ਬਾਕੀ ਵੱਡਾ ਦਾ ਬਾਬੂਆਂ ਦਾ ਬੜਾ ਨੁਕਸਾਨ ਹੋਇਆ ਜਿਹਨਾਂ ਦੀ ਫੈਕਟਰੀ ਚੱਲਦੀ ਹੈ, ਜਿਹਦੇ ਸਿਰ ਤੇ ਸਾਰੇ ਘਰ ਪਲਦੇ ਪਏ ਆ।
ਬਾਬੂਆਂ ਦਾ ਨੁਕਸਾਨ ਆ ਦੇਖੋ ਜੀ, ਗਲਤ ਆ, ਬਹੁਤ ਮਿਹਨਤ ਕੀਤੀ ਆ ਉਹਨਾਂ ਨੇ ਵੀ। ਦੇਖੋ ਬਾਬੂਆਂ ਨੇ ਬਹੁਤ ਮਿਹਨਤ ਕੀਤੀ।
ਸਾਡਾ ਅਸੀਂ ਵੀ ਇਕੱਠੀ ਕੀਤੀ ਹੈ ਜੀ ਖੇਤਾਂ ਚੋਂ ਜ਼ਿਆਦਾ ਇਹ। ਅਸੀਂ ਕੋਈ ਟਰਾਲੀਆਂ, ਅਸੀਂ ਕੋਈ ਟਰਾਲੀਆਂ।
4-5 ਹਜ਼ਾਰ ਦੀ ਬੰਦਾ ਠੇਕਾ ਹੁੰਦਾ
ਸੋ ਤੁਸੀਂ ਦੇਖ ਸਕਦੇ ਹੋ ਅੰਦਰਲੇ ਪਾਸੇ ਇੰਨਾ ਅੱਗ ਦਾ ਸੇਕ ਆ ਨਾ, ਇੱਥੇ ਖੜ ਪਾਉਣਾ ਵੀ ਮੁਸ਼ਕਲ ਆ। ਬਿਲਕੁਲ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦੇ ਰਹੇ ਆ ਜੀ। ਇਹ ਤੱਪੜ ਹਰਨੀਆਂ ਫੈਕਟਰੀ ਆ ਜਿਹੜੀ, ਇਹ ਰਿਫਾਈਨਡ ਫੈਕਟਰੀ ਆ, ਜਿੱਥੇ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਅੱਗ ਲੱਗ ਗਈ। ਸੂਰਜ ਵੀ ਢਲ ਚੁੱਕਿਆ ਵਾ ਤੇ ਰਾਤ ਹੋਣ ਵਾਲੀ ਹੈ। ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਉਂਦੀਆਂ ਵਾ, ਪਰ ਗੱਡੀਆਂ ਨਾ ਕਾਫੀ ਇੱਥੇ ਸਾਬਤ ਹੋ ਰਹੀਆਂ ਵਾ। ਤੇ ਜਗਰਾਉਂ ਤੋਂ ਤੇ ਮੁੱਲਾਂਪੁਰ ਤੋਂ ਹੁਣ ਹੋ ਸਕਦਾ ਲੁਧਿਆਣੇ ਤੋਂ ਵੀ ਗੱਡੀਆਂ ਮੰਗਾਉਣੀਆਂ ਪੈਣ, ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਅੱਗ ਲੱਗ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਹੋ ਤੱਪੜ ਹਰਨੀਆਂ ਫੈਕਟਰੀ ਦੀਆਂ ਤਸਵੀਰਾਂ, ਗਰਾਊਂਡ ਲੈਵਲ ਦੀ ਰਿਪੋਰਟ, ਜਿੱਥੇ ਕਿ ਅੱਜ ਅੱਗ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਵਾ। ਸੋ ਤੁਸੀਂ ਦੇਖ ਸਕਦੇ ਹੋ ਜਿੰਨੀ ਵੀ ਲੇਬਰ ਹੈਗੀ, ਲੇਬਰ ਦੇ ਬੰਦੇ ਵੀ ਆਪਣੇ ਪੂਰਾ ਯੋਗਦਾਨ ਪਾ ਰਹੇ ਆ ਇਸ ਅੱਗ ਨੂੰ ਕਾਬੂ ਕਰਨ ਵਾਸਤੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਉਂਦੀਆਂ ਵਾ। ਆਜੋ ਆਜੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਉਂਦੀਆਂ ਵਾ। ਹਾਂਜੀ। ਸੋ ਇਹ ਬਿਲਕੁਲ ਫੈਕਟਰੀ ਦੇ ਨਾਲ ਬਿਲਕੁਲ ਜਿਹੜੀ ਲੱਗਦੀ ਆ ਬਿਲਡਿੰਗ, ਇੱਥੋਂ ਇਹ ਕੋਸ਼ਿਸ਼ ਕਰਦੇ ਆ ਵੀ ਇੱਥੇ ਇਹ ਅੱਗ ਅੱਗੇ ਨਾ ਵਧੇ। ਕੋਸ਼ਿਸ਼ ਇਹੀ ਕਰਦੇ ਆ ਵੀ ਇੱਥੋਂ ਅੱਗ ਇਹ ਕਵਰ ਹੋ ਜਾਵੇ, ਅੱਗ ਬਾਹਰ ਨਿਕਲ ਜਾਵੇ, ਕਿਉਂਕਿ ਬੁਝਾ ਪਾਉਣਾ ਤਾਂ ਬਹੁਤ ਮੁਸ਼ਕਲ ਜਾਪ ਰਿਹਾ ਵਾ। ਪਰ ਇਹ ਕੋਸ਼ਿਸ਼ ਕਰਦੇ ਆ ਵੀ ਫੈਕਟਰੀ ਦੇ ਅੰਦਰਲੇ ਪਾਸੇ, ਕਿਉਂਕਿ ਹਵਾ ਵੀ ਇੱਕ ਫੈਕਟਰੀ ਵਾਲੀ ਨੂੰ ਨਹੀਂ ਜਾ ਰਹੀ, ਫੈਕਟਰੀ ਤੋਂ ਦੂਸਰੇ ਪਾਸੇ ਜਾ ਰਹੀ ਆ, ਜਿਸ ਦੀ ਵਜ੍ਹਾ ਕਰਕੇ ਇਹ ਕੋਸ਼ਿਸ਼ ਕਰਦੇ ਆ ਵੀ ਇਹ ਫੈਕਟਰੀ, ਇਹ ਜਿਹੜਾ ਸ਼ੈੱਡ ਬਣਿਆ ਹੋਇਆ ਵਾ ਸਾਰਾ ਤੁਸੀਂ ਦੇਖ ਸਕਦੇ ਹੋ, ਸ਼ੈੱਡ ਦੇ ਪਾਸ ਅੱਗ ਨਾ ਹੋਵੇ, ਸ਼ੈੱਡ ਤੋਂ ਬਾਹਰ ਨਿਕਲੇ। ਇਸ ਤੋਂ ਬਾਅਦ 'ਚ ਵੀ ਤੁਸੀਂ ਦੇਖ ਸਕਦੇ ਹੋ, ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਘੱਟੋ ਘੱਟ 15-20 ਇੱਥੇ ਮਤਲਬ ਬਣਾਏ ਹੋਏ ਆ ਜਿਹੜੇ ਆਹ ਇਹਨਾਂ ਨੇ ਸਟੋਰ ਕੀਤੀ ਆ ਜਿੱਥੇ। ਹਾਂਜੀ ਹਾਂਜੀ, ਹਵਾ ਕਰਕੇ ਤਾਂ ਜ਼ਿਆਦਾ ਫੈਲ ਰਹੀ ਆ ਨਾ। ਸੋ ਤੁਸੀਂ ਦੇਖ ਸਕਦੇ ਹੋ ਅੰਦਰ ਖੜ ਪਾਉਣਾ ਵੀ ਮੁਸ਼ਕਲ ਆ, ਪਰ ਹਵਾ ਦੇ ਵਹਾਅ ਦੇ ਚੱਲਦੇ ਹੋਏ ਇਹ ਜਿਹੜੀ ਅੱਗ ਆ ਇਹ ਹੋਰ ਚੀਜ਼ਾਂ ਨੂੰ ਵੀ ਕਵਰ ਕਰੀ ਜਾ ਰਹੀ ਆ। ਜਿਹੜੀ ਪਿਛਲੇ ਪਾਸੇ ਪਈ ਸੀਗੀ ਪਰਾਲੀ, ਉਸ ਨੂੰ ਵੀ ਹਵਾ ਦੇ ਵਿੱਚ ਸਾਹ ਲੈਣਾ ਵੀ ਔਖਾ ਹੋਇਆ ਪਿਆ ਵਾ। ਸੋ ਆਜੋ ਤੁਹਾਨੂੰ ਬਾਹਰਲੇ ਪਾਸੇ ਵੀ ਦਿਖਾਉਂਦੇ ਆ। ਬਾਹਰਲੇ ਪਾਸੇ ਵੀ ਅੱਗ ਨੇ ਪੂਰਾ ਐਨ ਕਵਰ ਕੀਤਾ ਹੋਇਆ ਵਾ। ਫਾਇਰ ਬ੍ਰਿਗੇਡ ਦੇ ਵਿਚਾਰੇ ਆਉਂਦੇ ਆ, ਇੱਕ ਅੱਧੀ ਗੱਡੀ ਲੈ ਕੇ ਆਉਂਦੇ ਆ, ਕਾਬੂ ਨਹੀਂ ਪਾਇਆ ਜਾ ਸਕਦਾ, ਔਖਾ ਬਹੁਤ ਜ਼ਿਆਦਾ ਵਾ। ਇੱਕ ਹਵਾ ਦਾ ਕਾਰਨ ਜ਼ਿਆਦਾ ਕਾਰਨ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾਲ ਨਾਲ ਐਡੇ ਐਡੇ ਵੱਡੇ ਵੱਡੇ ਇਹ ਸਟੋਰ ਕਰਕੇ ਰੱਖੀ ਹੋਈ ਆ ਪਰਾਲੀ, ਤੇ ਇਸ ਨੂੰ ਇੱਕ ਵਾਰੀ ਜਦੋਂ ਅੱਗ ਲੱਗ ਜਾਏ ਤੇ ਅੰਦਰ ਤੱਕ ਇਹਨੂੰ ਕਾਬੂ ਕਰਨਾ ਕਿੰਨਾ ਮੁਸ਼ਕਲ ਹੋਊਗਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇਹ ਚੀਜ਼ ਦਾ। ਬਿਲਕੁਲ ਫੈਕਟਰੀ ਦੇ ਨਾਲ ਲੱਗਦੀ ਫੈਕਟਰੀ, ਤੁਹਾਨੂੰ ਫੈਕਟਰੀ ਦੇ ਤਸਵੀਰਾਂ ਵੀ ਦਿਖਾਉਂਦੇ ਆ। ਫੈਕਟਰੀ ਦੇ ਨਾਲ ਲੱਗਦੀ ਹੈ ਜੀ।
ਆ ਦੇਖੋ, ਇਹਨਾਂ ਨੇ ਵੈਸੇ ਪ੍ਰਬੰਧ ਕੀਤਾ ਹੋਇਆ ਸੀਗਾ ਪਾਣੀ ਦਾ, ਪਰ ਇਹ ਪਾਣੀ ਜਿਹੜਾ ਨਾ ਕਾਫੀ ਸਾਬਤ ਹੋ ਰਿਹਾ ਵਾ, ਪਾਣੀ ਬਹੁਤ ਘੱਟ ਮਾਤਰਾ 'ਚ ਆ ਰਿਹਾ ਵਾ, ਪਰ ਉਹ ਵੀ ਦੇਖ ਸਕਦੇ ਹੋ ਤੁਸੀਂ, ਲਗਾਤਾਰ ਪਾਣੀ ਚੱਲ ਰਿਹਾ ਵਾ। ਤੇ ਤੇਜ਼ ਵਹਾਅ ਜਿਹੜਾ ਹਵਾ ਦਾ ਅੱਗ ਨੂੰ ਵਧਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਵਾ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਵਾ। ਸੋ ਤੁਸੀਂ ਦੇਖ ਸਕਦੇ ਹੋ, ਆਹ ਸਾਹਮਣੇ ਜਿਹੜੀ ਹੈਗੀ ਤੱਪੜ ਫੈਕਟਰੀ ਹੈ ਜੀ, ਇਹ ਤੱਪੜ ਫੈਕਟਰੀ। ਥਾਣਾ ਸਦਰ ਤੋਂ ਇੰਚਾਰਜ ਸੁਰਜੀਤ ਸਿੰਘ ਜੀ ਪਹੁੰਚੇ ਹੋਏ ਆ ਮੌਕੇ ਦੇ ਉੱਤੇ। ਸਰ, ਕਦੋਂ ਪਤਾ ਲੱਗਿਆ ਇਸ ਅੱਗ ਦੀ ਘਟਨਾ ਦਾ?
ਸਾਨੂੰ 3:30 ਵਜੇ ਪਤਾ ਲੱਗਾ ਸੀਗਾ ਤੇ ਟੈਲੀਫੋਨ ਆਇਆ ਸੀਗਾ, ਅਸੀਂ ਉਸ ਟਾਈਮ ਇੱਥੇ ਆ ਗਏ ਆ।
ਜੀ।
ਤੇ ਜਿਹੜੀ ਹੈਗੀ ਆ ਇੱਥੇ ਫਾਇਰ ਬ੍ਰਿਗੇਡ ਕੰਮ ਕਰ ਰਹੇ ਆ।
ਜੀ।
ਤੇ 6 ਏਕੜ ਹੈਗੀ ਆ ਜਿਹੜੀ ਆਊਟਰ ਸਾਈਡ ਆ ਪਰਾਲੀ ਸਟੋਰੇਜ ਕੀਤੀ ਸੀ ਏਪੀ ਰਿਫਾਈਨਰੀ ਨੇ, ਉੱਥੇ ਅੱਗ ਲੱਗੀ ਹੋਈ ਆ।
ਜੀ। ਜੀ। ਜੀ।
ਤੇ ਹਵਾ ਥੋੜੀ ਜਿਹੀ ਕਾਫੀ ਤੇਜ਼ ਹੋਣ ਕਰਕੇ ਜਿਹੜਾ ਨੁਕਸਾਨ ਕਾਫੀ ਇਹਨਾਂ ਦਾ ਹੋਇਆ।
ਅੱਗ ਲੱਗਣ ਦਾ ਕਾਰਨ ਕੀ ਜੀ, ਇਹ ਮੁੱਢ ਤੋਂ ਪਤਾ ਲੱਗਿਆ?
ਨਹੀਂ, ਇਹ ਫਿਲਹਾਲ ਨਹੀਂ ਪਤਾ ਲੱਗਾ, ਇਹ ਪਤਾ ਲੱਗਦਾ ਜੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂ ਵੀ ਕਾਰਨ, ਕਿਉਂਕਿ ਇੱਥੇ ਬਿਜਲੀ ਦੀਆਂ ਤਾਰਾਂ ਵੀ ਜਾ ਰਹੀਆਂ ਵਾ।
ਜੀ।
ਹਾਂਜੀ, ਹੋ ਸਕਦਾ ਵੀ ਇੱਥੋਂ ਅੱਗ ਲੱਗੀ ਹੋਵੇ, ਪਰ ਇਹ ਹਾਂਜੀ ਹਾਂਜੀ, ਬਿਲਕੁਲ ਜੀ।
ਸ਼ਾਰਟ ਸਰਕਟ ਦਾ ਵੀ ਕਾਰਨ ਹੋ ਸਕਦਾ ਹੈ ਜੀ। ਜੀ, ਸੋ ਇਹ ਸੀ ਸੁਰਜੀਤ ਸਿੰਘ ਜਿਨ੍ਹਾਂ ਨੇ ਦੱਸਿਆ ਵੀ ਸ਼ਾਰਟ ਸਰਕਟ ਦੀ ਵਜ੍ਹਾ ਹੋ ਕੇ, ਬਾਕੀ ਇਸ ਦੀ ਇਨਵੈਸਟੀਗੇਸ਼ਨ ਜਾਂਚ ਕੀਤੀ ਜਾਊਗੀ, ਉਸ ਤੋਂ ਬਾਅਦ ਹੀ ਇਸ ਅੱਗ ਲੱਗਣ ਦੀਆਂ ਘਟਨਾਵਾਂ ਦਾ ਪੂਰਾ ਪਤਾ ਲੱਗ ਸਕੂਗਾ।